ਹਾਂਜੀ ਦੋਸਤੋ, ਜਿਹੜੀ ਤੁਸੀਂ ਇਸ ਵਕਤ ਮੇਰੇ ਹੱਥ ਦੇ ਵਿੱਚ ਚਾਬੀ ਦੇਖ ਰਹੇ ਹੋ ਨਾ, ਗੈਸ ਕਰੋ ਇਹ ਕਿਹੜੀ ਗੱਡੀ ਦੀ ਆ। ਤੇ ਅੱਜ ਜੇ ਤੁਸੀਂ ਕਿਤੇ ਗੱਡੀ ਦੀ ਤਲਾਸ਼ ਕਰ ਰਹੇ ਹੋ ਲੈਣ ਵਾਸਤੇ ਵੀ ਅਸੀਂ ਗੱਡੀ ਲੈਣੀ ਆ, ਵਧੀਆ ਲੈਣੀ ਆ, ਵੱਡੀ ਲੈਣੀ ਆ, ਉੱਚੀ ਗੱਡੀ ਲੈਣੀ ਆ, ਤਾਂ ਸਮਝ ਲਓ ਵੀ ਤੁਹਾਡੀ ਤਲਾਸ਼ ਖਤਮ ਹੈ। ਤੁਹਾਨੂੰ ਆਹ ਵੀਡੀਓ ਦੇ ਵਿੱਚ ਬਹੁਤ ਸ਼ਾਨਦਾਰ, ਸੋਹਣੀ, ਉੱਚੀ ਐਕਸ ਯੂ ਵੀ ਗੱਡੀ ਤੁਹਾਨੂੰ ਜੇ ਦੇ ਦਈਏ, ਉਹ ਵੀ ਸਸਤੇ ਰੇਟ ਦੇ ਵਿੱਚ। ਗੱਡੀ ਵੀ ਉਹ ਜਿਹੜੀ ਮੈਂ ਕਹਿੰਦਾ ਸਿਰਾ ਗੱਲਬਾਤ ਹੈ। ਆਓ ਫਿਰ ਤੁਹਾਨੂੰ ਦਿਖਾਉਣੇ ਆ। ਲੈ ਵੀ ਮਿੱਤਰੋ, ਉਹ ਸਾਹਮਣੇ ਗੱਡੀ ਖੜੀ ਆ ਨਾ, ਇਹ ਦੇਖੋ ਐਕਸ ਯੂ ਵੀ ਗੱਡੀ ਆ ਪੰਜ ਸੌ, ਸਿਲਵਰ ਕਲਰ ਆ ਇਹਦਾ। ਇੱਕ ਵਾਰੀ ਮੈਂ ਤੁਹਾਨੂੰ ਬਾਹਰੋਂ ਇਹਦੀ ਲੁੱਕ ਦਿਖਾਉਣਾ, ਟਾਇਰ ਟੂਰ ਸਾਰਾ ਇੰਟੀਰੀਅਰ ਵਗੈਰਾ ਤੁਹਾਨੂੰ ਕੱਲੀ ਕੱਲੀ ਚੀਜ਼ ਚੈੱਕ ਕਰਾਵਾਂਗੇ। ਇੱਕ ਵਾਰੀ ਬਾਹਰੋਂ ਇੱਕ ਵਾਰੀ ਨਿਗਾਹ ਮਾਰ ਲਓ, ਗੱਡੀ ਦੀ ਬਾਹਰਲੀ ਲੁੱਕ ਦੇਖੋ, ਫਿਰ ਤੁਹਾਨੂੰ ਮਾਡਲ ਵੀ ਦੱਸਾਂਗੇ, ਕੱਲੀ ਕੱਲੀ ਚੀਜ਼ ਦੀ ਤੁਹਾਨੂੰ ਇਹਦੀ ਜਾਣਕਾਰੀ ਦੇਵਾਂਗੇ ਵੀ ਕੀ ਫੈਸਿਲਿਟੀ ਆ, ਓਰੀਜਨਲ ਕਿੰਨੀ ਆ, ਕੀ ਕੁਛ ਹੈ, ਸਾਰਾ A to Z ਚੀਜ਼ਾਂ ਦੀ ਜਾਣਕਾਰੀ ਤੁਹਾਨੂੰ ਆਪਾਂ ਦੇਵਾਂਗੇ। ਇਹ ਆਪਣੇ ਘਰ ਗੱਡੀ ਖੜੀ ਹੈ, ਵਿਕਾਊ ਹੈ, ਤੁਹਾਨੂੰ ਦੱਸ ਦਈਏ, ਕੋਈ ਆਪਾਂ ਨੰਬਰ ਨਹੀਂ ਲੁਕੋ ਕੇ ਰੱਖਿਆ ਵੀ ਦੇਖ ਸਕਦੇ ਹੋ ਤੁਸੀਂ ਨੰਬਰ ਤੇ ਵੀ ਆਈ ਪੀ ਸਮਝ ਲਓ ਨੰਬਰ ਲੱਗਿਆ ਐਚ ਆਰ ਛੱਬੀ ਬੀ ਪੀ ਚੌਂਤੀ ਚੌਂਤੀ ਨੰਬਰ ਲੱਗਿਆ ਜੀ। ਲਓ ਜੀ, ਹੁਣ ਜੇ ਆਪਾਂ ਇਹਦੇ ਮਾਡਲ ਦੀ ਗੱਲ ਕਰੀਏ ਨਾ, ਬਾਹਰੋਂ ਤੁਸੀਂ ਦੇਖ ਲਈਏ, ਮਾਡਲ ਹੈਗੀ ਆ ਜੀ ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ, ਬਾਰ੍ਹਵੇਂ ਮਹੀਨੇ ਦੀ ਉੱਨੀ ਤਰੀਕ ਨੂੰ ਏਜੰਸੀ ਚੋਂ ਬਾਹਰ ਆਈ ਸੀ ਇਹ। ਪੰਜੇ ਅਲਾਏ ਵੀਲ ਕੰਪਨੀ ਦੇ, ਆਹ ਦੇਖ ਲਓ। ਟਾਇਰਾਂ ਦੀ ਕੰਡੀਸ਼ਨ ਆਪਾਂ ਦੇਖ ਸਕਦੇ ਹਾਂ, ਤਕਰੀਬਨ ਵੀ ਕਹਿ ਸਕਦੇ ਹਾਂ ਸੱਠ ਪੈਂਹਠ ਪਰਸੈਂਟ ਤੋਂ ਉੱਪਰ ਟਾਇਰ ਜਿਹੜੇ ਨੇ ਪਏ ਨੇ, ਅਲਾਏ ਪੰਜੇ ਨੇ, ਪੰਜੇ ਅਲਾਏ ਨੇ, ਸਾਰੀ ਫੁੱਲ ਓਰੀਜਨਲ ਹੈ ਹਜੇ ਤੱਕ। ਮਤਲਬ ਜਿਵੇਂ ਵੀ ਕੋਈ ਮਾੜੇ ਮੋਟੇ ਸਕਰੈਚ ਹੈਗੇ ਨੇ, ਉਹ ਸਾਰੇ ਦੇ ਸਾਰੇ ਓਰੀਜਨਲ ਹੀ ਨੇ। ਜਿਵੇਂ ਕੋਈ ਮਾੜਾ ਮੋਟਾ ਕੋਈ ਡੈਂਟ ਤੁਹਾਨੂੰ ਚਮਕਦਾ ਨਾ, ਇਹ ਵੀ ਆਪਾਂ ਕਢਾਏ ਨਹੀਂ ਹੈਗੇ, ਸਾਰੀ ਓਰੀਜਨਲ ਰੱਖੀ ਆ A to Z। ਠੀਕ ਹੈ ਜੀ, ਘਰੇ ਖੜੀ ਗੱਡੀ ਆ, ਕੋਈ ਇਹ ਨਹੀਂ ਵੀ ਕਿਸੇ ਡੀਲਰ ਕੋਲੇ ਆ। ਸਟਿੱਪਣੀ ਜਿਹੜੀ ਆ ਉਹਦੇ ਵੀ ਅਲਾਏ ਲੱਗਿਆ, ਬਾਕੀ ਤੁਸੀਂ ਬਾਹਰੋਂ ਲੁੱਕ ਚੈੱਕ ਕਰ ਲਈ ਆ, ਹੁਣ ਮੈਂ ਤੁਹਾਨੂੰ ਅੰਦਰ ਲੈ ਕੇ ਚੱਲਦਾ, ਇਹਦੀ ਲੁੱਕ ਅੰਦਰੋਂ ਦਿਖਾਉਣਾ ਵੀ ਅੰਦਰੋਂ ਕਿੰਨੀ ਸ਼ਾਨਦਾਰ ਗੱਡੀ ਆ। ਜਿਵੇਂ ਆਪਾਂ ਐਂ ਕਹਿ ਲਈਏ ਵੀ ਜਮਦੂਤ ਦਾ ਝੋਟਾ ਹੀ ਆ ਇਹ। ਇਹ ਲੈ ਕਰੋ ਅੰਦਰ ਇੰਟੀਰੀਅਰ ਚੈੱਕ। ਦੋ ਹਜ਼ਾਰ ਗਿਆਰਾਂ ਮਾਡਲ, ਬਾਰ੍ਹਵੇਂ ਮਹੀਨੇ ਦੀ ਉੱਨੀ ਤਰੀਕ ਨੂੰ ਇਹ ਗੱਡੀ ਏਜੰਸੀ ਚੋਂ ਕਢਾਈ ਸੀ। ਠੀਕ ਹੈ ਜੀ, ਚੈੱਕ ਕਰੋ ਤੁਸੀਂ ਕਿੰਨਾ ਸ਼ਾਨਦਾਰ ਇੰਟੀਰੀਅਰ ਆ। ਲੈਦਰ ਦੇ ਸੀਟ ਕਵਰ ਲੱਗੇ ਨੇ ਪੂਰੀ ਵਕਤ ਵਾਲੇ। ਠੀਕ ਹੈ ਜੀ, ਕਰੋ ਚੈੱਕ। ਫੁੱਲ ਸਾਂਭ ਕੇ ਰੱਖੀ ਹੋਈ ਆ ਬਾਈ ਨੇ ਸਾਡੇ ਨੇ, ਐਨ ਪੂਰਾ ਸ਼ੌਂਕ ਨਾਲ, ਰੀਝਾਂ ਨਾਲ, ਜਿਵੇਂ ਕਹਿੰਦੇ ਲਾਡਾਂ ਨਾਲ ਪਾਲ ਕੇ ਰੱਖੀ ਹੋਈ ਹੈ ਇਹ, ਲਾਡਾਂ ਨਾਲ। ਜੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਮੀਟਰ ਦੀ ਵੀ ਕਿੰਨੀ ਚੱਲੀ ਹੈ, ਕੀ ਸਿਸਟਮ ਹੈ ਸਾਰੀ, ਤੁਸੀਂ ਚੈੱਕ ਕਰੋ। ਜਿੰਨੀ ਚੱਲੀ ਆ ਓਰੀਜਨਲ ਚੱਲੀ ਆ ਮੀਟਰ ਦੇ ਉੱਤੇ ਜੋ ਤੁਹਾਨੂੰ ਨਜ਼ਰ ਆ ਰਿਹਾ ਨਾ, ਏਜੰਸੀ ਰਿਕਾਰਡ ਚੱਲੀ ਹੋਈ ਆ, ਜਿੱਥੋਂ ਮਰਜ਼ੀ ਚੈੱਕ ਕਰਾ ਲਿਓ। ਨੰਬਰ ਵੀ ਤੁਹਾਨੂੰ ਦੇਤਾ, ਚੈੱਕ ਕਰਾ ਕੇ ਬਾਅਦ ਵਿੱਚ ਫੋਨ ਕਰਿਓ ਵੀ ਅਸੀਂ ਗੱਡੀ ਲੈਣੀ ਆ। ਠੀਕ ਹੈ ਜੀ, ਬਾਅਦ ਦੇ ਵਿੱਚ ਦੱਸਿਓ। ਹਰੇਕ ਜੋ ਵੀ ਸਿਸਟਮ ਹੈ ਸਾਰਾ ਵਰਕਿੰਗ 'ਚ ਹੈ। ਚਾਹੇ ਆਪਾਂ ਸਟੀਅਰਿੰਗਾਂ ਦੀ ਗੱਲ ਕਰੀਏ, ਵਰਕ 'ਚ ਨੇ ਸਾਰੇ ਇਹ ਬਟਨ। ਇੱਧਰੋਂ ਕੋਈ ਵੀ ਬਟਨ ਜਿਹੜਾ ਗਾ ਇਹ ਨਹੀਂ ਹੈ ਵੀ ਕੋਈ ਵਰਕ ਦੇ ਵਿੱਚ ਨਹੀਂ, ਸਾਰੇ ਏ ਟੂ ਜ਼ੈਡ ਵਰਕ ਕਰਦੇ ਨੇ। ਗਿਆਰਾਂ ਮਾਡਲ ਹੈ ਅਤੇ ਸਾਰੀਆਂ ਫੈਸਿਲਿਟੀਆਂ ਨੇ। ਦੇਖੋ ਤੁਸੀਂ ਕੱਲੀ ਕੱਲੀ ਚੀਜ਼ ਚੈੱਕ ਕਰ ਲਓ। ਇੰਨੀ ਸਾਫ਼ ਸੁਥਰੀ ਗੱਡੀ ਤੁਹਾਨੂੰ ਜੇ ਕਿਤੇ ਲੈਣ ਜਾਓ ਨਾ ਬਾਜ਼ਾਰ 'ਚੋਂ ਨਹੀਂ ਮਿਲਣੀ। ਇੰਜਣ, ਗੇਅਰ ਸਭ ਕੁਝ ਓਕੇ। ਸੀਟਾਂ ਨੂੰ ਤੁਸੀਂ ਦੇਖ ਸਕਦੇ ਹੋ ਵੀ ਐਡਜਸਟੇਬਲ ਨੇ। ਤੁਹਾਨੂੰ ਹੁਣ ਬਾਹਰੋਂ ਆਪਾਂ ਇਹਦੇ ਇੰਜਣ ਦੀ ਵੀ ਇੱਕ ਵਾਰੀ ਫੋਟੋ ਦਿਖਾਉਣੇ ਆ ਵੀ ਕਿਵੇਂ ਦੀ ਆ ਇੰਜਣ। ਬੋਰਨਟ ਆਪਾਂ ਨੇ ਲਿਆ ਖੋਲ੍ਹ ਅਤੇ ਹੁਣ ਤੁਹਾਨੂੰ ਅੰਦਰੋਂ ਤਾਂ ਆਪਾਂ ਨੇ ਇੱਕ ਵਾਰੀ ਦਿਖਾਤੀ, ਝਾਤੀ ਮਰਾਤੀ ਅੰਦਰੋਂ ਕਿਵੇਂ ਦੀ ਆ, ਅਤੇ ਹੁਣ ਬਾਹਰੋਂ ਵੀ ਚੈੱਕ ਕਰ ਲਓ ਤੁਸੀਂ। ਜਮਾਂ ਛਿੱਕੇ ਬੰਦ ਐਨ ਕੋਕੇ ਲਾਏ ਪਏ ਨੇ, ਜਿਵੇਂ ਦੀ ਏਜੰਸੀ 'ਚੋਂ ਆਈ ਆ ਨਾ, ਸਮਝ ਲਓ ਵੀ ਉਵੇਂ ਦੀ ਉਵੇਂ ਸਾਰੀ ਰੀਜਨਲ A to Z। Check ਕਰ ਲਓ ਗੋਡੇ, ਪਿੱਲਰ, ਬੈਟਰੀ ਸ਼ੈਂਟਰੀ ਜੋ ਵੀ ਹੁੰਦੀ ਹੈ ਸਾਰਾ ਕੁਛ।
ਲੈ ਵੀ ਕਿਤੇ ਵੀ ਤੁਹਾਨੂੰ ਮੱਖੀ ਜਿੰਨੀ ਕਿਤੇ ਜੰਗ ਨਹੀਂ ਲੱਗੀ ਮਿਲੂਗੀ ਤੁਹਾਨੂੰ, ਐਨ ਜੋ ਹੈ ਸਾਰੀ ਓਰੀਜਨਲ ਹੈ। ਜੋ ਵੀ ਮਾੜੇ ਮੋਟੇ ਡੈਂਟ ਸ਼ੈਂਟ ਹੈਗੇ ਨੇ, ਕੋਈ ਮਾੜਾ ਮੋਟਾ ਝਰੀਟਾਂ ਫਰੀਟਾਂ ਹੈਗੀਆਂ ਨੇ, ਉਹ ਉਵੇਂ ਹੀ ਨਾਲ ਦੀਆਂ ਨੇ, ਉਹ ਅਸੀਂ ਕਰਾਈਆਂ ਨਹੀਂ ਹੈਗੀਆਂ, ਕਿਉਂਕਿ ਓਰੀਜਨਲ ਗੱਡੀ ਕਹਿੰਦੇ ਫਿਰ ਓਰੀਜਨਲ ਨਹੀਂ ਰਹਿੰਦੀ ਜੇ ਪੇਂਟ ਕਰਾ ਦਈਏ, ਹੈ ਨਾ। ਅਤੇ ਜੇ ਆਪਾਂ ਇਹਦੇ ਪ੍ਰਾਈਜ਼ ਦੀ ਗੱਲ ਕਰੀਏ ਵੀ ਪ੍ਰਾਈਜ਼ ਆਪਾਂ ਨੇ ਕੀ ਰੱਖਿਆ, ਬਿਲਕੁਲ ਜੈਨੂਅਨ ਨਿੱਕਾ ਜਿਹਾ ਪ੍ਰਾਈਜ਼ ਰੱਖਿਆ, ਨਿੱਕਾ ਜਿਹਾ ਪ੍ਰਾਈਜ਼ ਰੱਖਿਆ ਜੀ ਆਪਾਂ ਨੇ ਓਨਲੀ ਸਿਰਫ ਤੇ ਸਿਰਫ ਦੋ ਲੱਖ ਸੱਤਰ ਹਜ਼ਾਰ ਰੁਪਈਆ ਪ੍ਰਾਈਜ਼ ਰੱਖਿਆ ਆਪਾਂ ਨੇ, ਦੋ ਲੱਖ ਸੱਤਰ ਹਜ਼ਾਰ। ਕੰਟੈਕਟ ਮੇਰਾ ਵੀਰ ਉਹੀ ਕਰਿਓ ਜਿਹਨੇ ਗੱਡੀ ਲੈਣੀ ਆ। ਅਤੇ ਜੇ ਆਪਾਂ ਇਹਦੀ ਐਵਰੇਜ ਦੀ ਗੱਲ ਕਰਦੇ ਹਾਂ ਤਾਂ ਤਕਰੀਬਨ ਵੀ ਜਿਹੜੀ ਐਵਰੇਜ ਆ ਇਹਦੀ ਲੋਕਲ ਪੰਦਰਾਂ ਦੀ ਹੈ, ਪੰਦਰਾਂ ਦੀ ਐਵਰੇਜ ਲੋਕਲ ਹੈ। ਅਤੇ ਜਿਹੜਾ ਮੇਨ ਰੋਡ ਹਾਈਵੇ 'ਤੇ ਚੱਲਣਾ ਤਾਂ ਉੱਥੇ ਤਕਰੀਬਨ ਅਠਾਰਾਂ ਅਠੂਰਾਂ ਦੀ ਪਲੱਸ ਵੀ ਹੋ ਜਾਂਦੀ ਹੈ, ਅਠਾਰਾਂ ਪਲੱਸ ਵੀ ਕਈ ਵਾਰੀ ਐਵਰੇਜ ਦੇ ਦਿੰਦੀ ਹੈ। ਉਹ ਬਾਕੀ ਆਪਦੀ ਚਲਾਈ 'ਤੇ ਡਿਪੈਂਡ ਕਰਦਾ ਵੀ ਆਪਾਂ ਗੱਡੀ ਨੂੰ ਚਲਾਉਂਦੇ ਕਿਵੇਂ ਆ, ਕਿਸ ਤਰੀਕੇ ਦੇ ਨਾਲ ਚਲਾਉਂਦੇ ਆ। ਕਦੇ ਰੇਸ ਦੇਤੀ, ਕਦੇ ਘਟਾਤੀ, ਫਿਰ ਉੱਥੇ ਐਵਰੇਜ ਘੱਟ ਜਾਂਦੀ ਆ। ਕੱਲੀ ਕੱਲੀ ਚੀਜ਼ ਚੈੱਕ ਕਰਕੇ, ਵੀਡੀਓ ਦੇਖ ਕੇ ਲੈਣ ਵਾਲਾ ਚਾਹਵਾਨ ਹੀ ਬੰਦਾ ਸਾਡੇ ਨਾਲ ਸੰਪਰਕ ਕਰੇ। ਹੁਣ ਤੁਸੀਂ ਐਂ ਦੇਖ ਲਓ ਵੀ ਆਹ ਤੁਹਾਨੂੰ ਮੈਂ ਟਾਕੀਆਂ ਦਿਖਾ ਰਿਹਾ, ਨਹੀਂ ਕਈ ਵਾਰੀ ਨਾ ਟਾਕੀਆਂ ਦੇ ਵਿੱਚ ਜੰਗ ਲੱਗ ਜਾਂਦੀ ਆ, ਬੜਾ ਕੁਛ ਆ ਜਾਂਦਾ ਗਾ। ਤੁਸੀਂ ਆਹ ਸਫਾਈ ਤੋਂ ਹੀ ਧਿਆਨ ਦੇਖ ਲਓ ਵੀ ਕਿੰਨੀ ਸਾਂਭ ਕੇ ਆਪਾਂ ਨੇ ਗੱਡੀ ਰੱਖੀ ਹੋਈ ਆ, ਘਰ ਦੇ ਵਿੱਚ ਗੱਡੀ ਰੱਖੀ ਆ, ਕੋਈ ਇਹ ਨਹੀਂ ਹੈ। ਅਤੇ ਰੇਟ ਵੀ ਤੁਹਾਨੂੰ ਦੱਸਤਾ ਆਪਾਂ ਨੇ ਬਿਲਕੁਲ ਜਾਇਜ਼, ਇੱਕੋ ਹੀ ਰੇਟ ਆ ਮੇਰਾ ਵੀਰ, ਠੀਕ ਹੈ। ਬਾਕੀ ਤੁਹਾਨੂੰ ਸਾਰੀਆਂ ਚੀਜ਼ਾਂ ਮੈਂ ਚੈੱਕ ਕਰਾ ਰਿਹਾ ਗਾ। ਅਤੇ ਆਹ ਦੇਖੋ, ਛਿੱਕੇ ਬੰਦ ਚੀਜ਼ਾਂ ਨੇ ਸਾਰੀਆਂ ਇਹ, ਜਿਨ੍ਹਾਂ ਕੋਲੇ ਹੈਗੀਆਂ ਨੇ ਉਹਨਾਂ ਨੂੰ ਪਤਾ ਵੀ ਇਹ ਕੀ ਚੀਜ਼ ਆ, ਕੀ ਕੀਮਤ ਹੈ। ਅਤੇ ਜੇ ਆਪਾਂ ਇੱਥੇ ਗੱਲ ਕਰਦੇ ਹਾਂ ਨਾ, ਇਹਦਾ ਬੈੱਡ ਬਣ ਜਾਂਦਾ ਪੂਰਾ। ਇੱਥੇ ਆ ਦੇਖੋ, ਇਹਦੇ ਵਿੱਚ ਫੈਸਿਲਿਟੀਆਂ, ਏ ਸੀ ਦੀ ਫੈਸਿਲਿਟੀ ਉਰੇ ਹੈਗੀ ਆ, ਇੱਧਰ ਏ ਸੀ ਵੈਂਟ ਦਿੱਤਾ ਹੋਇਆ, ਸਮਾਨ ਰੱਖਣ ਵਾਸਤੇ ਹੋਲਡਰ ਕੱਪ ਦਿੱਤੇ ਹੋਏ ਨੇ ਅਤੇ ਲਾਈਟਾਂ ਵਗੈਰਾ ਸਾਰਾ ਕੁਛ। ਚਾਰਜਿੰਗ ਚਾਰਜ ਦੀ ਵੀ ਇੱਥੇ ਦੇਖ ਲਓ, ਪਿਛਲੀ ਸੀਟ 'ਤੇ ਸੁਵਿਧਾ ਦਿੱਤੀ ਹੋਈ ਹੈ ਚਾਰਜ ਦੀ। ਸੈਵਨ ਸੀਟਰ ਆ। ਅਤੇ ਜੇ ਆਪਾਂ ਜੈਕ ਪਾਨਾ ਜੋ ਵੀ ਆ ਦੇਖੋ, ਇਹਦਾ ਅੱਡ ਦਿੱਤਾ ਹੋਇਆ ਸਾਰਾ। ਜੇ ਆਪਾਂ ਕਈ ਵਾਰੀ ਕਿਤੇ ਜਾ ਰਹੇ ਹਾਂ, ਮੂਹਰਲੀਆਂ ਸੀਟਾਂ ਫੋਲਡ ਹੋ ਜਾਂਦੀਆਂ ਨੇ, ਬਿਲਕੁਲ ਬੈੱਡ ਬਣ ਜਾਂਦਾ, ਜਿਵੇਂ ਮਰਜ਼ੀ ਦੋ ਤਿੰਨ ਬੰਦੇ ਆਰਾਮਦਾਰੀ ਨਾਲ ਰਾਤ ਕੱਟ ਸਕਦੇ ਹਾਂ। ਜੇ ਆਪਾਂ ਕਈ ਵਾਰੀ ਕਿਤੇ ਉਰਾਂ ਪਰਾਂ ਫਸ ਫੁਸ ਜਾਈਏ ਨਾ। ਲਓ ਜੀ, ਇਹ ਤੁਹਾਨੂੰ ਪੂਰੀ ਗੱਡੀ ਦੀ ਜਾਣਕਾਰੀ ਦੇਤੀ। ਗੱਡੀ ਐਕਸ ਯੂ ਵੀ ਪੰਜ ਸੌ, ਐਚ ਆਰ ਛੱਬੀ ਨੰਬਰ ਹੈ ਜੀ, ਠੀਕ ਹੈ, ਆਲ ਓਰੀਜਨਲ, ਜਿੱਥੋਂ ਮਰਜ਼ੀ ਚੈੱਕ ਕਰਾ ਕੇ ਆ ਜਾਓ। ਨੰਬਰ ਤੁਹਾਨੂੰ ਸਕਰੀਨ ਤੇ ਗੱਡੀ ਦਾ ਪਾ ਹੀ ਦਿੱਤਾ, ਬਾਕੀ ਸਾਡਾ ਨੰਬਰ ਵੀ ਅਸੀਂ ਪਾ ਦਾਂਗੇ। ਕੰਟੈਕਟ ਮੇਰਾ ਵੀਰ ਉਹੀ ਕਰਿਓ ਜਿਹਨੇ ਖਰੀਦਣੀ ਆ। ਅਤੇ ਰੇਟ ਇਹਦਾ ਸਿਰਫ ਤੇ ਸਿਰਫ ਦੋ ਲੱਖ ਸੱਤਰ ਹਜ਼ਾਰ, ਹਾਂ ਨਾ ਗੀ ਬਸ, ਇਦੋਂ ਘੱਟ ਨਹੀਂ। ਜੇ ਕਿਸੇ ਨੇ ਗੱਡੀ ਇਹ ਲੈਣੀ ਆ, ਵੀ ਜਿਹੜਾ ਸੁਪਨਾ ਜੇ ਕਿਸੇ ਦਾ ਵੀ ਮੈਂ ਗੱਡੀ ਐਕਸ ਯੂ ਵੀ ਚਲਾਉਣੀ ਆ, ਅਤੇ ਐਕਸ ਯੂ ਵੀ ਰੇਟ 'ਚ ਹੋਵੇ, ਕੋਈ ਦਿੱਕਤ ਨਹੀਂ, ਇੰਜਣ ਗੇਅਰ ਸਾਰੀ ਗਰੰਟੀ ਵਾਲੀ ਗੱਡੀ ਆ ਇਹ। ਲੈਣ ਵਾਲਾ ਜ਼ਰੂਰ ਕੰਟੈਕਟ ਕਰ ਸਕਦਾ ਜੀ ਸਾਡੇ ਨਾਲ। ਧੰਨਵਾਦ।